ਹੀ ਹੇਲੀ ਜਾਂ ਨਹੀਂ ਐ ਤੇ ਜੇ ਐਨੇ ਪਾਰਲੀਮੈਂਟ ਮੈਂਬਰ ਪੰਜਾਬ ਤੇ ਹਰਿਆਣਾ ਦੇ ਮਿਲ ਕੇ ਵੀ ਜੇ ਪਾਰਲੀਮੈਂਟ ਚ ਇਕੱਠਿਆ ਬੋਲ ਪੈਣ ਤੇ ਮੈਨੂੰ ਲੱਗਦਾ ਹੈ ਕਿ ਪਾਰਲੀਮੈਂਟ ਦੀਆਂ ਕੰਨਾਂ ਚ ਦਰਾਰ ਆ ਜਾਊਗੀ ਬੋਲੇ ਜੈ ਸੋਨਿਹਾਰ ਹਾਰਿਆ ਕਰੋਨਾ ਨੂੰ ਬੋਲਣਾ ਚਾਹੀਦਾ ਕਿਉਂਕਿ ਇਹ ਕੇਵਲ ਇੱਕ ਜ਼ਿੰਦਗੀ ਦਾ ਮਸਲਾ ਨਹੀਂ ਐ ਇਹ ਸਾਰੇ ਭਾਰਤ ਦੇ ਕਿਸਾਨਾਂ ਦੇ ਕਿਸਾਨਾਂ ਦੇ ਬੱਚਿਆਂ ਦੇ ਔਰ ਜਿਹੜੇ ਕਿਸਾਨੀ ਦੇ ਉੱਤੇ ਨਿਰਭਰ ਚਾਹੇ ਉਹ ਛੋਟਾ ਦੁਕਾਨਦਾਰ ਹੈ ਚਾਹੇ ਉਹ ਮਜ਼ਦੂਰ ਹੈ ਚਾਹੇ ਉਹ ਵਪਾਰੀ ਹੈ बिजनेसमੈਨ ਹੈ ਸਾਰੇ ਖੇਤੀ ਦੇ ਉੱਤੇ ਨਿਰਭਰ ਜ਼ਿੰਦਗੀ ਜਿਉਂਦੇ ਆ ਇਹ ਸਾਰਿਆਂ ਦੀ ਜ਼ਿੰਦਗੀ ਦਾ ਸਵਾਲ ਹੈ ਅੱਜ ਤੁਸੀਂ ਖੇਤੀ ਨੂੰ ਮਨਫ਼ੀ ਕਰ ਦਿਓ ਵੱਡੀਆਂ-ਵੱਡੀਆਂ ਫੈਕਟਰੀਆਂ ਵੱਡੇ-ਵੱਡੇ ਜਿਹੜੇ ਅਧਾਰੇ ਹੈ ਇਹ ਦੇਸ਼ ਦੀ ਜੀਡੀਪੀ ਨੂੰ ਸੰਭਾਲ ਨਹੀਂ ਸਕਣਗੇ ਅਪਿਛੇ ਕੋਰੋਨਾ ਕਾਲ ਆਇਆ ਜਿਹੜੇ ਕੰਟਰੀ ਇੰਡਸਟਰੀ ਬੇਸਡ ਸੀ ਟੂਰਿਜ਼ਮ ਬੇਸਡ ਸੀ ਉਹਨਾਂ ਦੀ ਇਕਨੋਮੀ ਹਿੱਲ ਗਈ ਭਾਰਤੀ ਇਹ ਇੱਕ ਦੇਸ਼ ਸੀ ਪੰਜਾਬ ਹਰਿਆਣਾ ਹੀ ਇੱਕ ਐਸੇ ਸਟੇਟ ਸੀ ਜਿਨ੍ਹਾਂ ਦੀ ਇਕਨੋਮੀ ਨੂੰ ਬਹੁਤਾ ਫਰਕ ਨਹੀਂ ਪਿਆ ਕਿਉਂਕਿ ਖੇਤੀ ਪ੍ਰਧਾਨ ਸੂਬੇ ਤੇ ਖੇਤੀ ਪ੍ਰਧਾਨ ਦੇਸ਼ ਹੈ ਦੇਸ਼ ਦੇ ਵੱਡੇ ਨੇਤਾਵਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਇਹ ਦੇ ਖੇਤੀ ਬਚੇਗੀ ਤੇ ਮੁਲਕ ਬਚੇਗਾ ਤੇ ਖੇਤੀ ਨਾ ਬਚੀ ਤੇ ਫਿਰ ਕੋਈ ਵੀ ਨਹੀਂ ਬਚਣਾ ਇਸ ਮੋਰਚੇ ਦੇ ਵਿੱਚ ਮੈਂ ਸਮਝਦਾ ਕਿ ਸਾਰੇ ਵਰਗਾਂ ਦੀ ਸ਼ਮੂਲੀਅਤ ਇਸ ਲਈ ਜ਼ਰੂਰੀ ਹੈ ਕਿਉਂਕਿ ਸਾਰੇ ਹੀ ਅਸੀਂ ਖੇਤਾਂ ਦੇ ਵਿੱਚ ਪੈਦਾ ਹੋਏ ਅਨਾਜ ਦੇ ਉੱਤੇ ਨਿਰਭਰ ਹੋ ਕੇ ਜ਼ਿੰਦਗੀ ਜਿਉਂਦੇ ਹਾਂ ਚਾਹੇ ਮਜ਼ਦੂਰ ਹੈ ਚਾਹੇ ਦਿਹਾੜੀਦਾਰ ਹੈ ਚਾਹੇ ਅਸੀਂ ਛੋਟੇ ਦੁਕਾਨਦਾਰ ਹੈ ਚਾਹੇ ਅਸੀਂ ਵਪਾਰੀ ਹੈ ਚਾਹੇ ਕਿਸੇ ਵੀ ਖਿੱਤੇ ਫਿਰਕੇ ਜਾਤ ਪੁੱਲ ਮਜ਼ਮ ਨਾਲ ਸੰਬੰਧ ਰੱਖਦੇ ਹਨ ਸਾਨੂੰ ਸਾਰਿਆਂ ਨੂੰ ਇਸ ਮੋਰਚੇ ਦਾ ਹਿੱਸਾ ਬਣਨਾ ਚਾਹੀਦਾ ਹੈ ਕਿਉਂਕਿ ਜੇ ਸਾਡੀਆਂ ਮੰਗਾਂ ਜਿਹੜੀਆਂ ਨੇ ਜੋ ਵਾਜਬ ਵੀ ਹੈ ਜਾਇਜ਼ ਵੀ ਹੈ ਜੇ ਮੰਨੀਆਂ ਜਾਂਦੀਆਂ ਨੇ ਇੱਥੇ ਖੇਤੀ ਜਿਹੜੀ ਹੈ ਉਹਨਾਂ ਤੋਂ ਹੈਗੀ ਖੇਤੀ ਉਨਤ ਹੋਏਗੀ ਤੇ ਸਾਰੇ ਸੈਕਟਰ ਜਿਹੜੇ ਹੈ ਉਹ ਡਿਵੈਲਪ ਹੋਣਗੇ ਸਾਰੇ ਸੈਕਟਰ ਜਿਹੜੇ ਹੈ ਉਹ ਉਨਤ ਹੋਣਗੇ ਤੇ ਜੇ ਖੇਤੀ ਕਮਜ਼ੋਰ ਕਰ ਲਈ ਤੇ ਕੋਈ ਵੀ ਸੈਕਟਰ ਜਿਹੜਾ ਹੈ ਉਹ ਉੱਠ ਨਹੀਂ ਸਕੇਗਾ ਅੰਤ ਦੇ ਵਿੱਚ ਮੈਂ ਫੇਰ ਖਾਸਾ ਦੋਹਤੇ ਹੁਤੇ ਕਿ ਸਾਡਾ ਪੰਜਾਬ ਰੀਜਨ ਇਸ ਕਰਕੇ ਪੰਜਾਬ ਦੇ ਔਰ ਹਰਿਆਣਾ ਦੇ ਯੂਪੀ ਦੇ ਵੈਸੇ ਤਾਂ ਜਿੰਨੇ ਵੀ ਦੇਸ਼ ਦੇ ਐਮਪੀ ਨੇ ਖਾਸ ਕਰਕੇ ਜਿਹੜੇ ਕਿਸਾਨਾਂ ਦੇ ਮਜ਼ੂਰਾਂ ਦੇ ਪੁੱਤਰ ਨੇ ਉਹਨਾਂ ਦਾ ਫਰਜ਼ ਮੰਨਦਾ ਹੈ ਕਿ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਆਵਾਜ਼ ਉਠਾਉਣ ਪੰਜਾਬ ਤੇ ਹਰਿਆਣਾ ਦੇ ਐਮਪੀ ਜਿਹੜੇ ਐ ਇਹ ਇਕੱਠੇ ਹੋ ਕੇ ਆਵਾਜ਼ ਜ਼ਰੂਰ ਉਠਾਉਣ ਤਾਂ ਹੀ ਸਾਡੀ ਜਿਹੜੀ ਆਵਾਜ਼ ਸੁਣੀ ਜਾਏਗੀ ਔਰ ਭਾਈ ਡੱਲਾ ਡੱਲੇਬਾਲ ਸਾਹਿਬ ਜੀ ਦਲੇਵਾਲ ਸਾਹਿਬ ਜਿਹੜੀ ਨੇ ਸਾਡੇ ਸਤਕਾਰਯੋਗ ਭਾਈ ਜੀਤ ਸਿੰਘ ਜੀ ਦਲੇਵਾਲ ਉਹਨਾਂ ਦੀ ਜ਼ਿੰਦਗੀ ਨੂੰ ਅਸੀਂ ਬਚਾ ਪਾਵਾਂਗੇ ਨਹੀਂ ਤਾਂ ਅਸੀਂ ਇੱਕ ਅਨਮੋਲ ਸੰਘਰਸ਼ਸ਼ੀਲ ਆਗੂ ਜਿਹੜਾ ਹੈ ਉਹ ਖਵਾ ਦੇਣ ਔਰ ਇੱਕ ਗੱਲ ਚੇਤੇ ਰੱਖਣੀ ਹੈ ਸੰਘਰਸ਼ਕੜੇ ਨੇ ਉਸ ਜਾਣੇ ਸੂਝਵਾਲ ਆਗੂਆਂ ਦੇ ਸਹਾਰੇ ਉੱਤੇ ਚੱਲਦੇ ਹੁੰਦੇ ਨੇ ਸਾਥ ਸੰਗਤ ਇਸ ਸਿਆਣਾ ਆਗੂ ਹੋਵੇ ਕਿ ਉਹ ਸੰਘਰਸ਼ ਨੂੰ ਬਲੰਦੀਆਂ ਤੇ ਲੈ ਜਾਂਦਾ ਤੇ ਜੇ ਸੰਘਰਸ਼ ਆਗੂ ਹੀਣਾ ਹੋ ਜਾਏ ਤੇ ਜੇ ਆਗੂ ਨਾ ਹੋਵੇ ਤੇ ਫਿਰ ਸੰਘਰਸ਼ਕੜੇ ਨੇ ਉਹ ਥੇਲ ਹੋ ਜਾਂਦੇ ਨੇ ਪਰ ਮੈਨੂੰ ਮਾਨ ਹੈ ਆਪਣੇ ਇਤਿਹਾਸ ਦੇ ਉੱਤੇ ਸਾਡਾ ਇਤਿਹਾਸ ਸਾਨੂੰ ਦੱਸਦਾ ਹੈ ਕਿ ਜਦੋਂ ਇੱਕ ਜੰਗ ਦੇ ਵਿੱਚ ਤੋਪ ਦਾ ਪਹੀਆ ਟੁੱਟ ਗਿਆ ਸੀ ਤੇ ਇੱਕ ਸਿੱਖ ਨੇ ਉਸ ਪਹੀਏ ਦੀ ਜਗ੍ਹਾ ਦੇ ਉੱਤੇ ਮੋਢਾ ਦਿੱਤਾ ਗੋਲਾ ਚੱਲਿਆ ਤੇ ਉਸ ਸਿੱਖ ਦੇ ਵੀ ਪੱਥਰ ਤੇ ਉੱਡੇ ਸੀ ਪਰ ਕਿਲੇ ਦੀ ਕੰਧ ਨਹੀਂ ਸੀ ਟੁੱਟੀ ਤੇ ਉਸੇ ਵੇਲੇ ਦੂਜੇ ਸਿੱਖ ਨੇ ਆ ਕੇ ਉਸ ਥੁਏ ਦੇ ਅੱਗੇ ਜਿਹੜਾ ਆਪਣਾ ਮੋਢਾ ਦੇ ਦਿੱਤਾ ਸੀ ਉਹ ਸ਼ੀਰ ਹੋਇਆ ਤੇ ਤੀਜੇ ਸਿੱਖ ਨੇ ਮੋਢਾ ਦਿੱਤਾ ਸੀ ਉਹ ਸ਼ੀਰ ਹੋਇਆ ਤੇ ਚੌਥੇ ਸਿੱਖ ਨੇ ਮੋਢਾ ਦਿੱਤਾ ਸੀ ਇਹ ਸਾਡਾ ਇਤਿਹਾਸ ਹੈ ਸਭੀ ਵਿਰਾਸਤ ਹੈ ਔਰ ਸਾਡਾ ਇਤਿਹਾਸ ਸਾਡੀ ਵਿਰਾਸਤ ਜਿਹੜੀ ਹੈ ਇਹ ਸਾਨੂੰ ਜਿਉਂਦਿਆਂ ਰੱਖਦੀ ਹੈ ਸਾਨੂੰ ਸੰਘਰਸ਼ ਕਰਨਾ ਸਿਖਾਉਣਾ ਸਿਖਾਉਂਦੀ ਹੈ ਸਾਨੂੰ ਲੜਨਾ ਸਿਖਾਉਂਦੀ ਹੈ ਸਾਨੂੰ ਮਰਨਾ ਵੀ ਸਿਖਾਉਂਦੀ ਹੈ ਔਰ ਸਾਨੂੰ ਕਾਮਯਾਬ ਹੋਣਾ ਵੀ ਸਿਖਾਉਂਦੀ ਹੈ ਮੈਂ ਅੰਤ ਦੇ ਵਿੱਚ ਅਕਾਲ ਪੁਰਖ ਦੇ ਅੱਗੇ ਇਹੋ ਜੀ ਅਰਦਾਸ ਕਰਦਾ ਕਿ ਭਾਈ ਜਰਜੀਤ ਸਿੰਘ ਜੀ ਡੰਗਵਾਲ ਸਾਹਿਬ ਨੂੰ ਉਹ ਤੰਦਰੁਸਤੀ ਬਖਸ਼ਣ ਔਰ ਹਿੰਮਤ ਬਖਸ਼ਣ ਇਸ ਸੰਘਰਸ਼ ਦੇ ਵਿੱਚ ਲੜਨ ਦੀ ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਨ ਦੀ ਔਰ ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਕੇ ਕਾਮਯਾਬੀ ਨਾਲ ਬਾਹਰੋਂ ਨਹੀਂ ਅਕਾਲਪੁਰਖ ਆਪਣਾ ਮਿਹਰ ਭਰਿਆ ਹੱਥ ਰੱਖੇ ਮੈਂ ਅਰਦਾਸ ਕਰਦਾ ਹਾਂ ਸਾਰੀ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲ